ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਅੱਜ ਤੋਂ ਸ਼ੁਰੂ ਹੋਈ ਹੈ, ਤਾਂ ਖਰੜ ਦੇ ਵਿੱਚ ਇਸ ਦੀ ਰਸਮੀ ਤੌਰ ਤੇ ਆਗਾਜ਼ ਕੀਤਾ ਗਿਆ ਹੈ। ਤਸਵੀਰਾਂ ਦੇਖੋ ਵੀ ਅ, ਜਿਹੜੇ punjab ਦੇ ਬੀਜੇਪੀ ਪ੍ਰਧਾਨ Sunil Jakhar ਹੋਰੀ ਨੇ, ਉਹਨਾਂ ਦੇ ਵੱਲੋਂ ਇਹ ਅ, ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਨਾਲ ਅ, ਜੇਕਰ ਗੱਲ ਕਰ ਲਈ ਤਾਂ ਬੀਜੇਪੀ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਆ। ਦੂਸਰੇ ਪਾਸੇ ਰਾਜ ਸਭਾ ਮੈਂਬਰ ਲక్ష్ਮੀ ਕਾਂਤਾ ਬਾਈ ਜਿਹੜੇ ਨੇ ਉਹ ਵੀ ਪਹੁੰਚੇ।
ਮੈਂ ਹੁਣ ਬੇਨਤੀ ਕਰਾਂਗਾ ਕਮਲ ਸੈਣੀ ਜੀ ਨੂੰ ਕਿ ਉਹ ਮੰਚ ਤੇ ਆਉਣ ਔਰ ਮੰਤਰੀ ਸ਼੍ਰੀਵਾਸਤਵ ਜੀ ਨੂੰ ਪੁਸ਼ਪ ਗੁੱਛ ਦੇ ਕੇ ਉਹਨਾਂ ਦਾ ਸਵਾਗਤ ਕਰਨ।
ਹਾਲਾਂਕਿ ਅ, ਸਿੱਧੇ ਤੌਰ ਦੇ ਉੱਪਰ ਗੱਲ ਕਰੀ ਤਾਂ ਕਿਵੇਂ punjab ਦੇ ਵਿੱਚ ਇਸ ਨੂੰ ਅੱਗੇ ਲੈ ਕੇ ਜਾਣਾ ਹੈ, ਜਾਂ ਫਿਰ ਅ, ਜ਼ਿਕਰ ਕੀਤਾ ਜਾਵੇ ਕਿ punjab ਦੇ ਵਿੱਚ ਬੀਜੇਪੀ ਕਿੰਨੀ ਕੁ ਅੱਗੇ ਵਧ ਰਹੀ ਹੈ, ਮੈਂਬਰਸ਼ਿਪ ਕਿੰਨੀ ਕੁ ਅੱਗੇ ਵਧ ਰਹੀ ਹੈ, ਉਸ ਨੂੰ ਲੈ ਕੇ ਸਿੱਧੇ ਤੌਰ ਦੇ ਉੱਪਰ ਅੱਜ ਜਿਹੜਾ ਹੈਗਾ ਰਸਮੀ ਸ਼ੁਰੂਆਤ ਕੀਤੀ ਗਈ ਹੈ ਬੀਜੇਪੀ ਦੇ ਵੱਲੋਂ ਆਪਣੀ ਮੈਂਬਰਸ਼ਿਪ ਦੀ। ਸੋ ਅ, ਜਦੋਂ ਅ, ਜ਼ਿਕਰ ਹੁੰਦਾ ਹੈ ਮੈਂਬਰਸ਼ਿਪ ਦਾ ਤਾਂ ਹਰੇਕ ਘਰ ਦੇ ਵਿੱਚ ਅ, ਜਿਹੜਾ ਝੰਡਾ ਹੈ ਉਹ ਬੀਜੇਪੀ ਦਾ ਲਹਿਰਾਉਣ ਦੀਆਂ ਤਿਆਰੀਆਂ ਨੇ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਮੋਹਾਲੀ ਜ਼ਿਲ੍ਹਾ ਦੇ ਅਧਿਅਕਸ਼
ਦੂਸਰੀ ਤਰਫ ਹਰੇਕ ਅ, ਇਲਾਕੇ ਦੇ ਵਿੱਚ ਹਰੇਕ ਇੱਕ ਘਰ ਜਿਹੜਾ ਹੈਗਾ ਉਹ ਬੀਜੇਪੀ ਦੇ ਜਿਹੜੇ ਮੈਂਬਰਾਂ ਦਾ ਹੋਵੇ।
ਸੰਜੀਵ ਵਸ਼ਿਸ਼ਟ ਨੂੰ ਬੇਨਤੀ ਕਰਾਂਗਾ ਕਿ ਉਹ ਆਉਣ ਔਰ ਆਪਣਾ ਸਵਾਗਤੀ ਭਾਸ਼ਣ ਕਰਨਗੇ।
ਅਜਿਹੀ ਸ਼ੁਰੂਆਤ ਨੂੰ ਲੈ ਕੇ ਤਮਾਮ ਜਿਹੜੇ ਲੀਡਰ ਨੇ ਜਾਂ ਫਿਰ ਜਿਨ੍ਹਾਂ ਦੇ ਵਿੱਚ ਜ਼ਿਕਰ ਹੋਵੇ ਬੀਜੇਪੀ punjab ਦੇ ਸੀਨੀਅਰ ਆਗੂ, ਔਰ ਦੂਸਰੀ ਤਰਫ ਅ, ਜੇਕਰ ਗੱਲ ਕਰੀਏ ਤਾਂ ਹਰੇਕ ਅ, ਜਿਹੜਾ ਕੰਸਟੀਚੁਐਂਸੀ ਤੋਂ ਵਿਧਾਨ ਸਭਾ ਐਮਐਲਏ ਔਰ ਐਮਪੀ ਜਿਹੜੇ ਨੇ, ਲੋਕ ਸਭਾ ਐਮਪੀ ਨੇ, ਉਹ ਖਾਸ ਤੌਰ ਦੇ ਉੱਪਰ ਅ, ਪਹੁੰਚੇ ਨੇ।
ਜਿਹੜੇ ਸਾਥੀ ਪਿੱਛੇ ਹੈਗੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਸੀਟ ਹੈਗੀ ਉਹਨਾਂ ਨੂੰ ਪੂਰਾ ਕਰ ਔਰ ਜਿਹੜੇ ਸਾਈਡ ਤੇ ਖੜੇ ਨੇ ਉਹ ਵੀ ਆ ਜਾਣ ਔਰ ਸੁਰੱਖਿਆ ਕਰਮੀ ਸਾਰੇ
ਸੁਨੀਲ ਜਾਖੜ ਹੋਰਾਂ ਦੇ ਨਾਲ ਅ, ਇਸ ਕੇ ਜਿਹੜੇ ਸੰਗਠਨ ਮੰਤਰੀ ਸ਼੍ਰੀਨਿਵਾਸਲੂ ਔਰ ਦੂਸਰੀ ਤਰਫ ਰਾਜ ਸਭਾ ਮੈਂਬਰ ਜਿਹੜੇ ਨੇ ਉਹ ਵੀ ਅ, ਪਹੁੰਚੇ ਹੈ। ਕਿਉਂਕਿ ਅ, ਇਹਨਾਂ ਅਕਸ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਕਿੰਨੇ ਅ, ਜਿਹੜਾ ਨੈਸ਼ਨਲ ਲੈਵਲ ਦੀ ਗੱਲ ਕਰ ਲਈ ਤਾਂ ਅਠਾਰਾਂ ਕਰੋੜ ਲੋਕਾਂ ਨੂੰ ਜਿਹੜਾ ਹੈਗਾ ਬੀਜੇਪੀ ਦੇ ਨਾਲ ਜੋੜਨ ਅ, ਦਾ ਜਿਹੜਾ ਟੀਚਾ ਬੀਜੇਪੀ ਵੱਲੋਂ ਮਿੱਥਿਆ ਗਿਆ। ਕਿਉਂਕਿ ਅ, ਜੇਕਰ ਸਿੱਧੀ ਗੱਲ ਹੋਵੇ ਤਾਂ ਕਿੰਨਾ ਕੁ ਚੁਣੌਤੀਪੂਰਵਕ ਇਹ ਕੰਮ ਰਹਿਣ ਵਾਲਾ, ਕਿਉਂਕਿ ਬੀਜੇਪੀ ਸਰਕਾਰ ਦੇ ਖਿਲਾਫ ਪਹਿਲਾਂ ਤੋਂ ਹੀ ਜਿਹੜੇ ਕਿਸਾਨ ਨੇ ਉਹ ਵੀ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਮੇਰੀ ਬੇਨਤੀ ਹੈ ਮੀਡੀਆ ਕਰਮੀਆਂ ਨੂੰ
ਦੂਸਰੀ ਤਰਫ ਜਿਹੜੇ ਨੇ ਉਹ ਅ, ਆਪਣਾ
ਕਿ ਉਹ ਹਾਲ ਦੇ ਬਾਹਰ ਜਿਹੜਾ ਸਥਾਨ ਹੈਗਾ, ਉੱਥੇ ਆਪਣਾ ਸਥਾਨ ਲੈਣਗੇ, ਕਿਉਂਕਿ ਇੰਟਰਨਲ ਫਾਰਮੇਸ਼ਨ ਮੀਟਿੰਗ ਹੈ।
ਸਟੇਟ ਬੈ- ਅ, ਜਿਹੜਾ ਮੋਹਾਲੀ ਤੋਂ ਸ਼ੁਰੂਆਤ ਇਸ ਦੀ ਰਸਮੀ ਤੌਰ ਦੇ ਉੱਪਰ ਕਰ ਦਿੱਤੀ ਗਈ ਹੈ, ਕਿਉਂਕਿ ਆਮ ਤੌਰ ਦੇ ਉੱਪਰ ਜਦੋਂ ਜ਼ਿਕਰ ਹੁੰਦਾ ਤਾਂ ਬੀਜੇਪੀ ਜਿਹੜੀ ਆਪਣੇ ਵੱਖ-ਵੱਖ ਮੈਂਬਰਾਂ ਜਿਹੜਾ ਨਾ ਅ, ਇਸ ਦੇ ਵਿੱਚ ਲੈ ਕੇ ਆਵੇਗੀ।
ਤੁਸੀਂ ਆਏ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਸੋ ਕਿੰਨਾ ਕੁ ਚੁਣੌਤੀਪੂਰਵਕ ਕੰਮ ਰਹਿੰਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਖਰੜ।